ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਮੂਲੀਆਂ ਵਾਲੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਅਸੀਂ ਮੂਲੀਆਂ ਲਈਆਂ ਸੀ ਤੇ ਮੂਲੀਆਂ ਨੂੰ ਅਸੀਂ ਸਭ ਤੋਂ ਪਹਿਲਾਂ ਧੋ ਲਿਆ ਸੀ, ਇਹਨਾਂ ਦੇ ਪੱਤੇ ਉਤਾਰ ਦਿੱਤੇ ਸੀ ਮੂਲੀਆਂ ਦੇ। ਤੇ ਮੂਲੀਆਂ ਨੂੰ ਹੁਣ ਅਸੀਂ ਸਭ ਤੋਂ ਪਹਿਲਾਂ ਇਹਨਾਂ ਨੂੰ ਛਿੱਲ ਦਵਾਂਗੇ। ਮੂਲੀਆਂ ਨੂੰ ਅਸੀਂ ਛਿੱਲ ਕੇ ਤੇ ਧੋ ਲਿਆ ਸੀ ਤੇ ਨਿੱਕੇ ਨਿੱਕੇ ਇਹਦੇ ਪੀਸ ਕਰ ਲਏ ਸੀ। ਤੇ ਮੂਲੀਆਂ ਨੂੰ ਅਸੀਂ ਬਰੀਕ ਬਰੀਕ ਇਸ ਤਰ੍ਹਾਂ ਕੱਟ ਦਵਾਂਗੇ। ਮੂਲੀਆਂ ਨੂੰ ਅਸੀਂ ਬਰੀਕ ਬਰੀਕ ਇਸ ਤਰੀਕੇ ਨਾਲ ਇਹਨਾਂ ਨੂੰ ਕੱਟ ਲਿਆ ਸੀ। ਤੇ ਮੂਲੀਆਂ ਬਣਾਵਾਂਗੇ ਆਪਾਂ ਚੋਪਰ ਦੇ ਵਿੱਚ ਤੇ ਇਹਨਾਂ ਦੇ ਵਿੱਚ ਅਸੀਂ ਮੂਲੀਆਂ ਨੂੰ ਗ੍ਰਾਈਂਡ ਕਰ ਲਵਾਂਗੇ। ਮੂਲੀਆਂ ਨੂੰ ਅਸੀਂ ਇਹਨਾਂ ਦੇ ਵਿੱਚ ਚੋਪਰ ਦੇ ਵਿੱਚ ਪਾ ਕੇ ਚੋਪ ਕਰ ਲਵਾਂਗੇ। ਮੂਲੀਆਂ ਨੂੰ ਹੁਣ ਅਸੀਂ ਇਹਨੂੰ ਚੋਪਰ ਦੇ ਨਾਲ ਇਸ ਤਰ੍ਹਾਂ ਚੋਪ ਕਰ ਦੇਵਾਂਗੇ ਤੇ ਮੂਲੀਆਂ ਬਹੁਤ ਵਧੀਆ ਇਹਦੇ ਵਿੱਚ ਵੀ ਕ੍ਰਸ਼ ਹੋ ਜਾਂਦੀਆਂ ਆ। ਹੁਣ ਅਸੀਂ ਇਹਨੂੰ ਖੋਲ ਕੇ ਦੇਖਦੇ ਹਾਂ ਤੇ ਤੁਸੀਂ ਦੇਖ ਸਕਦੇ ਮੂਲੀਆਂ ਬਹੁਤ ਵਧੀਆ ਚੋਪ ਹੋ ਗਈਆਂ ਸੀ। ਤੇ ਮੂਲੀਆਂ ਨੂੰ ਅਸੀਂ ਪਲੇਟ ਵਿੱਚ ਕੱਢ ਦੇਵਾਂਗੇ। ਤੇ ਜਿਹੜੀਆਂ ਬਾਕੀ ਦੀਆਂ ਮੂਲੀਆਂ, ਉਹਨਾਂ ਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਫੇਰ ਚੋਪ ਕਰ ਲਵਾਂਗੇ। ਇੱਥੇ ਸਾਰੀਆਂ ਮੂਲੀਆਂ ਨੂੰ ਅਸੀਂ ਕ੍ਰਸ਼ ਕਰ ਲਿਆ ਸੀ। ਤੇ ਮੂਲੀਆਂ ਦੇ ਵਿੱਚ ਅਸੀਂ ਪਾ ਦੇਵਾਂਗੇ ਥੋੜਾ ਜਿਹਾ ਨਮਕ। ਮੂਲੀਆਂ 'ਚ ਪਹਿਲੇ ਵੀ ਮੂਲੀਆਂ ਦੇ ਨਾਲ ਹੀ ਪਾਣੀ ਨਿਕਲ ਜਾਂਦਾ ਹੈ ਤੇ ਨਮਕ ਪਾ ਕੇ ਇਹਦੇ ਵਿੱਚ ਹੋਰ ਪਾਣੀ ਜਿਹੜਾ ਹੋਏਗਾ ਉਹ ਨਿਕਲ ਜਾਏਗਾ। ਤੇ ਨਮਕ ਲਾ ਕੇ ਅਸੀਂ ਮੂਲੀਆਂ ਨੂੰ 2 ਮਿੰਟ ਵਾਸਤੇ ਰੱਖ ਦਵਾਂਗੇ। ਮੂਲੀਆਂ ਨੂੰ ਹੁਣ ਆਪਾਂ ਨਿਚੋੜ ਦਵਾਂਗੇ। 2-3 ਮਿੰਟ ਹੋ ਗਏ ਸੀ ਮੂਲੀਆਂ ਰੱਖਿਆਂ ਨੂੰ। ਸਾਰੀਆਂ ਮੂਲੀਆਂ ਅਸੀਂ ਨਿਚੋੜ ਦਵਾਂਗੇ। ਮੂਲੀਆਂ ਨੂੰ ਅਸੀਂ ਨਿਚੋੜ ਲਿਆ ਸੀ। ਮੂਲੀਆਂ ਦੇ ਪਰੌਂਠੇ ਬਣਾਵਾਂਗੇ ਅਸੀਂ ਤੜਕ ਕੇ। ਤੇ ਇੱਥੇ ਪੈਨ ਰੱਖ ਲਿਆ ਸੀ ਤੇ ਪੈਨ ਦੇ ਵਿੱਚ ਅਸੀਂ ਸਰੋਂ ਦਾ ਤੇਲ ਪਾ ਦੇਵਾਂਗੇ। ਤੇਲ ਗਰਮ ਹੋ ਗਿਆ ਸੀ, ਅੱਧਾ ਚਮਚਾ ਪਾ ਦੇਵਾਂਗੇ ਜੀਰੇ ਦਾ, ਅੱਧਾ ਚਮਚਾ ਪਾ ਦਾਂਗੇ ਧਨੀਆ। ਧਨੀਏ ਨੂੰ ਅਸੀਂ ਦਰਦਰਾ ਜਿਹਾ ਕਰ ਲਿਆ ਸੀ। ਥੋੜੀ ਜਿਹੀ ਪਾਵਾਂਗੇ ਜਵੈਣ, ਕਸਤੂਰੀ ਮੇਥੀ ਤੇ ਥੋੜੀ ਜਿਹੀ ਪਾਵਾਂਗੇ ਹਿੰਗ। ਤੇ ਇੱਥੇ ਲਿਆ ਸੀ ਅਸੀਂ ਹਰੀਆਂ ਮਿਰਚਾਂ, ਅਦਰਕ ਤੇ ਲਸਣ, ਤੇ ਇਹਨਾਂ ਦੋਵਾਂ ਨੂੰ ਤੜਕੇ ਦੇ ਵਿੱਚ ਪਾ ਦਾਂਗੇ ਤਿੰਨਾਂ ਚੀਜ਼ਾਂ ਨੂੰ। 2 ਮਿੰਟ ਵਾਸਤੇ ਅਦਰਕ ਲਸਣ ਨੂੰ ਭੁੰਨ ਲਵਾਂਗੇ।
ਅੱਧਾ ਚਮਚਾ ਪਾਵਾਂਗੇ ਨਮਕ ਦਾ, ਲਾਲ ਮਿਰਚ ਪਾ ਦੇਵਾਂਗੇ ਕਸ਼ਮੀਰੀ, ਥੋੜੀ ਜਿਹੀ ਪਾਵਾਂਗੇ ਆਪਾਂ ਹਲਦੀ ਪਾਊਡਰ, ਕਾਲੀ ਮਿਰਚ ਦਾ ਪਾਊਡਰ, ਚਾਟ ਮਸਾਲਾ ਪਾ ਦੇਵਾਂਗੇ। ਤੇ ਹੁਣ ਅਸੀਂ ਮਸਾਲੇ ਨੂੰ ਭੁੰਨ ਲਵਾਂਗੇ। ਤੇ ਹੁਣ ਅਸੀਂ ਮੂਲੀਆਂ ਜਿਹੜੀਆਂ ਕ੍ਰਸ਼ ਕੀਤੀਆਂ ਸੀ, ਉਹਨਾਂ ਨੂੰ ਪਾ ਦੇਵਾਂਗੇ। ਮੂਲੀਆਂ ਪਾ ਕੇ ਮਿਕਸ ਕਰ ਦੇਵਾਂਗੇ ਤੇ ਪਰੌਂਠੇ ਬਣਾਵਾਂਗੇ ਅਸੀਂ ਮੂਲੀਆਂ ਤੜਕ ਕੇ, ਤੇ ਬਹੁਤ ਟੇਸਟ ਪਰੌਂਠੇ ਬਣਦੇ ਆ ਮੂਲੀਆਂ ਤੜਕ ਕੇ ਪਰੌਂਠੇ ਬਣਾਈਏ। ਤੇ ਉੱਪਰੋਂ ਦੀ ਹਰਿਆ ਧਨੀਆ ਪਾ ਦੇਵਾਂਗੇ ਤੇ ਮਿਕਸ ਕਰ ਦੇਵਾਂਗੇ ਤੇ ਮਸਾਲਾ ਬਣ ਕੇ ਪੀਠੀ ਤਿਆਰ ਹੈ ਮੂਲੀਆਂ ਵਾਸਤੇ। ਜੇ ਤੁਹਾਨੂੰ ਮੇਰਾ ਤਰੀਕਾ ਵਧੀਆ ਲੱਗਾ ਤਾਂ ਜਰੂਰ ਲਾਈਕ ਕਰਿਆ ਕਰੋ ਵੀ, ਕਮੈਂਟਾਂ ਵਿੱਚ ਜਰੂਰ ਦੱਸਿਆ ਕਰੋ ਵੀ। ਤੇ ਹੁਣ ਅਸੀਂ ਇਹਨਾਂ ਨੂੰ ਪੀਠੀ ਨੂੰ ਠੰਡਾ ਕਰ ਲਵਾਂਗੇ। ਹੁਣ ਅਸੀਂ ਆਟੇ ਨੂੰ ਗੁੰਨ ਲਵਾਂਗੇ ਤੇ ਇੱਥੇ ਆਟੇ ਦੇ ਵਿੱਚ ਆਪਾਂ ਥੋੜਾ ਜਿਹਾ ਨਮਕ ਪਾ ਦੇਵਾਂਗੇ ਤੇ ਥੋੜੀ ਜਿਹੀ ਆਪਾਂ ਪਾਵਾਂਗੇ ਜਵੈਣ। ਤੇ ਹੁਣ ਅਸੀਂ ਆਟੇ ਦੇ ਵਿੱਚ ਮਿਕਸ ਕਰ ਦੇਵਾਂਗੇ। ਤੇ ਜਵੈਣ ਜਿਹੜੀ ਆਪਣੇ ਹਾਜ਼ਮੇ ਵਾਸਤੇ ਬਹੁਤ ਵਧੀਆ ਆ, ਆਪਣਾ ਹਾਜ਼ਮਾ ਠੀਕ ਹੁੰਦਾ ਇਹਦੇ ਨਾਲ। ਤੇ ਥੋੜਾ ਥੋੜਾ ਪਾਣੀ ਪਾ ਕੇ ਅਸੀਂ ਹੁਣ ਆਟੇ ਨੂੰ ਗੁੰਨ ਲਵਾਂਗੇ। ਆਟੇ ਨੂੰ ਅਸੀਂ ਗੁੰਨ ਲਿਆ ਸੀ ਤੇ ਆਟੇ ਨੂੰ ਹੁਣ 5-7 ਮਿੰਟ ਵਾਸਤੇ ਆਪਾਂ ਢੱਕ ਕੇ ਰੱਖ ਦਵਾਂਗੇ। ਹੁਣ ਅਸੀਂ ਆਟੇ ਦਾ ਪੇੜਾ ਬਣਾ ਲਵਾਂਗੇ। ਐਡਾ ਕੁ ਅਸੀਂ ਪੇੜਾ ਲੈ ਕੇ ਤੇ ਧੂਲਾ ਲਾ ਕੇ ਆਟੇ ਦਾ ਤੇ ਇਸ ਤਰ੍ਹਾਂ ਆਪਾਂ ਆਟੇ ਨੂੰ ਚੁਣ ਲਵਾਂਗੇ ਪੇੜੇ ਨੂੰ। ਇਸ ਤਰ੍ਹਾਂ ਦਾ ਆਪਾਂ ਇਹਨੂੰ ਇੰਨੀ ਕੁ ਚੌੜਾਈ ਵਿੱਚ ਰੱਖ ਕੇ ਤੇ ਉੱਪਰ ਹੁਣ ਅਸੀਂ ਇਹਦੇ ਮੂਲੀਆਂ ਪਾ ਦੇਵਾਂਗੇ। ਤੇ ਇਹਨੂੰ ਅਸੀਂ ਇਸ ਤਰ੍ਹਾਂ ਬੰਦ ਕਰਦੇ ਜਾਵਾਂਗੇ। ਤੇ ਹੁਣ ਅਸੀਂ ਇਹਨੂੰ ਧੂਲਾ ਲਾ ਕੇ ਤੇ ਵੇਲ ਦੇਵਾਂਗੇ।
ਪਰੌਂਠਿਆਂ ਨੂੰ ਅਸੀਂ ਇਸ ਤਰ੍ਹਾਂ ਵੇਲ ਲਿਆ ਸੀ ਤੇ ਆ ਤੁਸੀਂ ਦੇਖ ਸਕਦੇ ਜੋ। ਤਵੇ ਦੇ ਉੱਪਰ ਅਸੀਂ ਥੋੜਾ ਜਿਹਾ ਘਿਓ ਲਗਾ ਦੇਵਾਂਗੇ ਤੇ ਉੱਪਰ ਅਸੀਂ ਇਹਦੇ ਹੁਣ ਪਰੌਂਠੇ ਨੂੰ ਪਾ ਦੇਵਾਂਗੇ। ਪਰੌਂਠੇ ਨੂੰ ਅਸੀਂ ਹੁਣ ਥਾਲ ਦੇਵਾਂਗੇ ਤੇ ਉੱਪਰ ਹੁਣ ਇਹਦੇ ਉੱਪਰ ਘਿਓ ਲਾ ਦੇਵਾਂਗੇ। ਪਰੌਂਠਾ ਬਣ ਕੇ ਤਿਆਰ ਹੈ। ਹੁਣ ਅਸੀਂ ਇਹਨੂੰ ਤਵੇ ਦੇ ਉੱਪਰੋਂ ਲਾਹ ਦੇਵਾਂਗੇ। ਤੇ ਹੁਣ ਅਸੀਂ ਮੂਲੀਆਂ ਪਾਵਾਂਗੇ ਦੋ ਪੇੜਿਆਂ ਦੇ ਵਿੱਚ। ਇੱਥੇ ਅਸੀਂ ਛੋਟੇ ਛੋਟੇ ਪੇੜੇ ਕਰ ਲਏ ਸੀ ਤੇ ਇਹਨਾਂ ਨੂੰ ਅਸੀਂ ਵੇਲ ਲਵਾਂਗੇ ਰੋਟੀ ਵਾਂਗ। ਜੇ ਆ ਤਾਂ ਆਪਣੇ ਕੋਲ ਨਹੀਂ ਦੋ ਇੱਕ ਚ ਬਣਦੀ ਤੇ ਅਸੀਂ ਦੋ ਪੇੜਿਆਂ ਦੇ ਵਿੱਚ ਮੂਲੀਆਂ ਪਾ ਕੇ ਬਣਾਵਾਂਗੇ। ਤੇ ਇੱਥੇ ਅਸੀਂ ਮੂਲੀਆਂ ਪਾ ਦੇਵਾਂਗੇ। ਸਾਰੀ ਰੋਟੀ ਦੇ ਉੱਪਰ ਮੂਲੀਆਂ ਨੂੰ ਆਪਾਂ ਇਸ ਤਰ੍ਹਾਂ ਲਾ ਦਾਂਗੇ ਤੇ ਉੱਪਰੋਂ ਦੀ ਅਸੀਂ ਰੋਟੀ ਇਹਦੇ ਉੱਪਰ ਦੂਸਰੀ ਵੀ ਮੂਧੀ ਮਾਰ ਦੇਵਾਂਗੇ। ਤੇ ਕੰਡਿਆਂ ਨੂੰ ਅਸੀਂ ਸਾਈਡਾਂ ਇਹਦੀਆਂ ਇਸ ਤਰ੍ਹਾਂ ਦਬਾ ਦੇਵਾਂਗੇ ਤੇ ਜਿਹੜੀਆਂ ਮੂਲੀਆਂ ਵਿੱਚੋਂ ਨਿਕਲਣ। ਤੇ ਇੱਥੇ ਆਪਾਂ ਧੂਲਾ ਲਾ ਕੇ ਤੇ ਇਹਨੂੰ ਅਸੀਂ ਵੇਲ ਦੇਵਾਂਗੇ। ਤੇ ਬਹੁਤ ਸੌਖਾ ਤਰੀਕਾ ਆ, ਇਸ ਤਰ੍ਹਾਂ ਦੋ ਪੇੜਿਆਂ ਦੇ ਵਿੱਚ ਆਪਾਂ ਰੋਟੀ ਪਾ ਕੇ ਬਣਾਈਏ। ਤੇ ਇਹ ਜਿੱਡੀ ਵੀ ਆਪਾਂ ਵੱਡੀ ਰੋਟੀ ਕਰਨਾ ਚਾਹੋ, ਓਡੀ ਰੋਟੀ ਇਹ ਬਣ ਕੇ ਤਿਆਰ ਹੁੰਦੀ ਹੈ। ਮੂਲੀਆਂ ਬਿਲਕੁਲ ਨਹੀਂ ਗੀਆਂ ਬਾਹਰ ਨਿਕਲਦੀਆਂ ਵੀ। ਤੇ ਤੁਸੀਂ ਦੇਖ ਸਕਦੇ, ਬਹੁਤ ਵੱਡਾ ਅਸੀਂ ਪਰੌਂਠਾ ਇਹਨੂੰ ਵੇਲ ਦਿੱਤਾ ਸੀ। ਤੇ ਹੁਣ ਅਸੀਂ ਇਹਨੂੰ ਤਵੇ ਦੇ ਉੱਪਰ ਪਾ ਦੇਵਾਂਗੇ। ਡਬਲ ਪੇੜਿਆਂ ਵਾਲਾ ਪਰੌਂਠਾ ਬਣ ਕੇ ਤਿਆਰ ਆ। ਮੂਲੀ ਵਾਲੇ ਪਰੌਂਠੇ ਬਣ ਕੇ ਤਿਆਰ, ਤੁਸੀਂ ਦੇਖ ਸਕਦੇ ਜੋ ਸਿੰਗਲ ਪੇੜੇ ਦੇ ਵਿੱਚ ਮੂਲੀ ਵਾਲੇ ਬਹੁਤ ਆਸਾਨੀ ਤਰੀਕੇ ਨਾਲ ਬਣ ਕੇ ਤਿਆਰ ਹੁੰਦੀ ਹੈ। ਤੇ ਇੱਧਰ ਜਿਹੜੀ ਆਪਾਂ ਡਬਲ ਪੇੜੇ ਵਿੱਚ ਪਾਈ ਸੀ, ਤੁਸੀਂ ਉਹ ਵੀ ਦੇਖ ਸਕਦੇ ਜੋ।
ਬਹੁਤ ਵਧੀਆ ਇਹ ਅੰਦਰ ਤੱਕ ਪੂਰੀ ਇਹ ਪੀਠੀ ਇਹਦੇ ਵਿੱਚ ਭਰੀ ਹੈ, ਬਹੁਤ ਸੋਹਣੀ ਲੱਗਦੀ, ਟੇਸਟ ਵੀ ਬੜੀ ਲੱਗਦੀ ਇਸ ਤਰ੍ਹਾਂ। ਮੂਲੀ ਦੇ ਪਰੌਂਠੇ ਅਸੀਂ ਦਹੀਂ ਨਾਲ ਤੇ ਅਚਾਰ ਦੇ ਨਾਲ ਇਹਨੂੰ ਅਸੀਂ ਸਰਵ ਕਰ ਦਿੱਤਾ ਸੀ ਤੇ ਬਹੁਤ ਟੇਸਟ ਦਹੀਂ ਨਾਲ ਤੇ ਅਚਾਰ ਨਾਲ ਬਹੁਤ ਵਧੀਆ ਲੱਗਦੀ ਆ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਵੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।